ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਮੈਂ ਆਇਆ ਹੋਇਆ ਸੀ ਮੇਰੇ ਭੈਣ ਦੇ ਘਰ ਤੇ ਤੁਹਾਨੂੰ ਦਿਖਾਉਣੇ ਆ ਭੈਣ ਦੇ ਘਰ ਲੱਗੇ ਹੋਏ ਬੂਟੇ। ਜੀਜਾ ਜੀਆਂ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਬੂਟਿਆਂ ਦਾ ਤੇ ਮੇਰੇ ਭਾਣਜਿਆਂ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ ਬੂਟੇ ਲਗਾਉਣ ਦਾ। ਤੇ ਉਹਨਾਂ ਨੇ ਨਵਾਂ ਘਰ ਬਣਾਇਆ ਤੇ ਆਪਣੇ ਘਰ ਦੇ ਵਿੱਚ ਫਲਦਾਰ ਬੂਟੇ ਲਗਾਏ ਨੇ। ਇਹ ਸਾਰੇ ਬੂਟੇ ਮਲੇਰਕੋਟਲੇ ਤੇ ਪਟਿਆਲੇ ਨਰਸਰੀ ਚੋਂ ਆਏ ਹੋਏ ਨੇਗੇ। ਤੇ ਤੁਹਾਨੂੰ ਦਿਖਾਉਣਾ ਦੋਸਤੋ ਬੂਟੇ ਕਿਸ ਤਰ੍ਹਾਂ ਜਿਹੜੇ ਬੂਟਿਆਂ ਨੇ ਫਲ ਵੀ ਚੱਕ ਲਿਆ। ਇਹ ਬੂਟੇ ਆਪਣਾ 2 ਸਾਲ ਪਹਿਲਾਂ ਲਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਕੰਡੀਸ਼ਨ। ਆਹ ਦੇਖੋ ਦੋਸਤੋ, ਪਪੀਤੇ ਦਾ ਬੂਟਾ ਕਿਸ ਤਰ੍ਹਾਂ ਜਿਹੜਾ ਬੂਟੇ ਦੇ ਉੱਤੇ ਪਪੀਤੇ ਲੱਗੇ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋ। ਇਹ ਆੜੂਆਂ ਦਾ ਬੂਟਾ ਤੇ ਆੜੂ ਨੇ ਹਲੇ ਫਲ ਨਹੀਂ ਚੱਕਿਆ, ਥੋੜ੍ਹਾ ਕੰਡੀਸ਼ਨ ਇਹਦੀ ਲੋਏ ਲੱਗ ਰਹੀ ਆ, ਪਰ ਚੱਕ ਲੂਗਾ ਦੋਸਤੋ, ਕਿਉਂਕਿ ਇਹਨੂੰ ਲਾਏ ਨੂੰ ਹਲੇ 2 ਕੁ ਸਾਲ ਹੀ ਹੋਏ ਨੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨੂਆਂ ਦਾ, ਕਿਸ ਤਰ੍ਹਾਂ ਜਿਹੜਾ ਕਿੰਨੂਆਂ ਦੇ ਬੂਟੇ ਨੇ ਵੀ ਫਲ ਬਹੁਤ ਜ਼ਿਆਦਾ ਚੱਕ ਰੱਖਿਆ। ਆਹ ਦੇਖ ਸਕਦੇ ਹੋ ਤੁਸੀਂ ਕਿੰਨੂ ਲੱਗੇ ਹੋਏ ਨੇ ਤੇ ਇਸ ਸਾਈਡ ਵੀ ਕਿੰਨੂ ਲੱਗੇ ਹੋਏ ਨੇਗੇ, ਦੇਖ ਸਕਦੇ ਹੋ ਤੁਸੀਂ। ਇਹ ਤਾਂ ਬੂਟਾ ਲਗਭਗ ਕਿੰਨੂਆਂ ਨਾਲ ਫੁੱਲ ਭਰੇ ਹੀ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਇਸ ਸਾਈਡ ਵੀ ਆਪਣਾ ਕਿੰਨੂਆਂ ਦਾ ਬੂਟਾ ਤੇ ਇੱਧਰ ਵੀ ਕਿੰਨੂਆਂ ਦਾ ਬੂਟਾ। ਤੇ ਕਿੰਨੂ ਦੇ ਵਿੱਚ ਪੰਛੀਆਂ ਨੇ ਆਲ੍ਹਣੇ ਬਣਾਏ ਹੋਏ ਨੇ। ਇਸ ਬੂਟੇ ਦੇ ਵਿੱਚ ਪੰਛੀ ਨੇ ਆਲ੍ਹਣਾ ਬਣਾ ਰੱਖਿਆ। ਆਪਾਂ ਨੂੰ ਤਾਂ ਇਹ ਛਾਂ ਦੇ ਨਾਲ ਫਲ ਵੀ ਦਿੰਦੇ ਨੇ ਤੇ ਪੰਛੀਆਂ ਲਈ ਵੀ ਇਹ ਘਰ ਦਾ ਇੱਕ ਰਹਿਣ ਬਸੇਰਾ ਦੇਣ ਦੇ ਵਿੱਚ ਮਦਦ ਕਰਦੇ ਨੇ, ਦੇਖ ਸਕਦੇ ਹੋ ਤੁਸੀਂ ਦੋਸਤੋ। ਤੇ ਹੁਣ ਚੱਲਦੇ ਹਾਂ ਆਪਾਂ ਇਸ ਸਾਈਡ। ਇਸ ਸਾਈਡ ਵੀ ਬਹੁਤ ਜ਼ਿਆਦਾ ਜਿਹੜੇ ਕਿ ਬੂਟੇ ਨੇ ਫਲਦਾਰ ਲੱਗੇ ਹੋਏ ਨੇ। ਤੇ ਆਹ ਲਾਇਆ ਹੋਇਆ ਔਲਿਆਂ ਦਾ ਬੂਟਾ। ਔਲੇ ਤਾਂ ਨਹੀਂ ਲੱਗੇ ਹਲੇ ਇਹਦੇ ਵਿੱਚ, ਪਰ ਲੱਗ ਜਾਣਗੇ ਆਉਣ ਵਾਲੇ ਸਾਲ ਡੇਢ ਸਾਲ ਤੱਕ, ਕਿਉਂਕਿ ਇਹ ਬੂਟਾ ਹਲੇ ਛੋਟਾ। ਤੇ ਇਸ ਤੋਂ ਬਾਅਦ ਇਹ 'ਤੇ ਔਲੇ ਵੀ ਲੱਗ ਜਾਣਗੇ। ਤੇ ਇੱਕ ਆਹ ਦੇਖੋ ਦੋਸਤੋ, ਇਹ ਹੈ ਬੂਟੇ ਬਦਾਮਾਂ ਦਾ। ਕਿਸ ਤਰ੍ਹਾਂ ਜਿਹੜੇ ਬਦਾਮ ਨੇ ਇਸ 'ਤੇ ਲੱਗੇ ਹੋਏ ਨੇ। ਦੇਖੋ ਤੁਸੀਂ, ਛੋਟਾ ਜਿਹਾ ਬੂਟਾ ਤੇ ਕਿਸ ਤਰ੍ਹਾਂ ਜਿਹੜੇ ਬਦਾਮਾਂ ਦੇ ਨਾਲ ਭਰਿਆ ਹੋਇਆ। ਕਈ ਲੋਕ ਕਹਿੰਦੇ ਨੇ ਪੰਜਾਬ ਦੇ ਵਿੱਚ ਬਦਾਮ, ਸੇਬ ਇਹਨਾਂ ਦੇ ਬੂਟੇ ਨਹੀਂ ਹੁੰਦੇ, ਪਰ ਆਹ ਦੇਖੋ ਤੁਹਾਡੇ ਸਾਹਮਣੇ ਬਦਾਮਾਂ ਦਾ ਬੂਟਾ ਪੰਜਾਬ ਦੇ ਵਿੱਚ, ਸੰਗਰੂਰ ਡਿਸਟ੍ਰਿਕਟ ਦਾ ਇਹ ਪਿੰਡ ਆ ਹਰੀਗੜ੍ਹ ਗੇਲਾ। ਤੇ ਕਿਸ ਤਰ੍ਹਾਂ ਦੇਖੋ ਦੋਸਤੋ ਬਦਾਮਾਂ ਦੇ ਨਾਲ ਭਰਿਆ ਹੋਇਆ ਫੁੱਲ। ਤੇ ਇਹ ਆਪਣੇ ਆਪ ਜਿਹੜੇ ਬਦਾਮ ਨੇਗੇ, ਇਹ ਜਿਹੜੇ ਲੱਗੇ ਹੋਏ ਨੇ ਫਲ, ਇਹ ਆਪਦੇ ਆਪ ਫਟ ਕੇ ਤੇ ਇਹਦੇ ਵਿੱਚੋਂ ਬਦਾਮ ਨਿਕਲਣ ਲੱਗ ਜਾਣਗੇ, ਪਾਟਣ ਲੱਗ ਜੂਗਾ ਇਹ। ਕਈ ਬਦਾਮਾਂ ਦੇਖੋ, ਜਿਸ ਤਰ੍ਹਾਂ ਤੁਸੀਂ ਆਹ ਦੇਖੋ, ਇਹ ਆਪਣੇ ਆਪ ਇਸ ਤਰ੍ਹਾਂ ਇਹਨਾਂ ਦੇ ਵਿੱਚ ਤਰੇੜ ਆ ਜੂਗੀ ਤੇ ਪਾਟਣ ਲੱਗ ਜੂ ਤੇ ਉਸ ਤੋਂ ਬਾਅਦ ਬਦਾਮ ਪੱਕ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੰਜੀਰ ਦਾ ਬੂਟਾ। ਆਹ ਅੰਜੀਰ ਦੇਖੋ, 2 ਸਾਲਾਂ ਦੇ ਵਿੱਚ ਬੂਟਾ ਕਿੱਡਾ ਹੋ ਗਿਆ ਤੇ ਕੀ ਕੰਡੀਸ਼ਨ ਹੈ ਇਹਦੇ ਵਿੱਚ, ਅੰਜੀਰ ਲੱਗੇ ਵੀ ਹੋਏ ਨੇ।
ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆ ਗਈ ਜਾਮਣ ਦਾ ਬੂਟਾ, ਫਿਰ ਇਹ ਆ ਗਿਆ ਆੜੂਆਂ ਦਾ ਬੂਟਾ ਤੇ ਇੱਧਰ ਅਨਾਰ ਲੱਗੇ ਹੋਏ ਨੇ। ਥੋੜ੍ਹਾ ਘਾਹ ਕੱਢਣ ਵਾਲਾ, ਸਾਫ਼ ਸਫਾਈ ਕਰਨ ਵਾਲੀ ਜ਼ਰੂਰ ਆ, ਪਰ ਬੂਟੇ ਸ਼ਾਨਦਾਰ ਨੇ ਤੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਦੋਸਤੋ, ਕਿਸ ਤਰ੍ਹਾਂ ਕਿੰਨੂ ਵੀ ਲੱਗੇ ਹੋਏ ਨੇਗੇ। ਸਾਰੇ ਹੀ ਬੂਟੇ ਸ਼ਾਨਦਾਰ ਨੇਗੇ, ਫਲ ਵੀ ਚੱਕ ਰੱਖਿਆ 2 ਸਾਲਾਂ ਦੇ ਵਿੱਚ ਹੀ। ਤੇ ਇਹ ਆਪਣਾ ਸੰਤਰਿਆਂ ਦਾ, ਇਹ ਤੇ ਸੰਤਰੇ ਲੱਗੇ ਹੋਏ ਨੇ, ਛੋਟੇ ਲੱਗੇ ਹੋਏ ਨੇ। ਆਹ ਦੇਖੋ ਦੋਸਤੋ, ਇੱਥੇ ਲੱਗੇ ਹੋਏ ਨੇਗੇ। ਆਉਣ ਵਾਲੇ ਅਗਲੇ ਸਾਲ ਤੱਕ ਇਹ ਵੀ ਬੂਟਾ ਜਿਹੜਾ ਕਿ ਫਲ ਨਾਲ ਭਰ ਜੂ। ਤੇ ਉਸ ਤੋਂ ਬਾਅਦ ਫੇਰ ਕਿੰਨੂ ਤੇ ਅਮਰੂਦਾਂ ਦਾ ਬੂਟਾ, ਆਹ ਦੇਖੋ ਦੋਸਤੋ। ਤੇ ਇਸ ਸਾਈਡ ਫੇਰ ਕਿੰਨੂਆਂ ਦਾ ਬੂਟਾ ਲੱਗਿਆ ਹੋਇਆ। ਦੋਸਤੋ, ਕਿੰਨੂ ਬਹੁਤ ਜ਼ਿਆਦਾ ਲੱਗੇ ਹੋਏ ਨੇਗੇ। ਦੇਖੋ ਤੁਸੀਂ ਕਿੰਨੂ ਦਾ ਫਲ ਕਿੰਨਾ ਲੱਗਿਆ ਹੋਇਆ ਤੇ ਬਹੁਤ ਹੀ ਵਧੀਆ ਲੱਗਦਾ। ਦੋਸਤੋ, ਇਹ ਮਿੱਟੀ ਜਿਹੜੀ ਭਰਤ ਪਾਈ ਹੋਈ ਸੀ, ਬਹੁਤ ਵਧੀਆ ਮਿੱਟੀ, ਲਾਲ ਮਿੱਟੀ ਹੈ ਇਹ। ਮਿੱਟੀ 'ਚ ਵੀ ਬਹੁਤ ਜਾਨ ਆ ਤੇ ਜਿਹੜਾ ਬੂਟਿਆਂ ਦੇ ਵਿੱਚ ਪਾਣੀ ਪਾਇਆ ਜਾਂਦਾ, ਲਗਭਗ ਆਪਣਾ ਪਿੱਛੋਂ ਦੀ ਘਰ ਦੇ ਨਹਿਰ ਵਗਦੀ ਆ ਵੱਡੀ ਭਾਖੜਾ, ਤੇ ਉਸ ਤੋਂ ਲਿਆ ਕੇ ਜੀਜਾ ਜੀ ਤੇ ਆਪਣਾ ਭਾਣਜੇ ਪਾਣੀ ਪਾਉਂਦੇ ਨੇ ਇਹਨਾਂ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਇਸ ਸਾਈਡ ਅਮਰੂਦਾਂ ਦਾ, ਕਿੰਨੂਆਂ ਦਾ ਤੇ ਜਾਮਣਾਂ ਦਾ। ਬਹੁਤ ਸੋਹਣਾ ਲੱਗਦਾ ਜਦੋਂ ਆਪਾਂ ਘਰ ਬਣਾਉਣੇ ਆ ਤੇ ਵਿੱਚ ਫਲਾਂ ਦੇ ਹੋਰ ਬੂਟੇ ਹੋਣ। ਜਿਹੜੀ ਘਰ ਦੀ ਸ਼ਾਨ ਹੁੰਦੀ ਆ ਤੇ ਸੋਹਣਾ ਲੱਗਦਾ ਘਰ ਬੂਟਿਆਂ ਨਾਲ, ਹੋਰ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦਾ। ਤਾਂ ਦੋਸਤੋ, ਮੇਰੀ ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਘਰੇ ਲਾਓ, ਜਿਨ੍ਹਾਂ ਕੋਲ ਘਰੇ ਜਗ੍ਹਾ ਬੂਟੇ ਲਾਉਣ ਦੀ, ਫਲਦਾਰ ਲਾਓ ਜਾਂ ਛਾਂਦਾਰ, ਜਾਂ ਆਪਣੇ ਖੇਤਾਂ 'ਚ ਲਗਾਓ, ਕਿਉਂਕਿ ਹੁਣ ਮੌਨਸੂਨ ਆ ਚੁੱਕਾ, ਬਰਸਾਤਾਂ ਦਾ ਮੌਸਮ ਆ, ਸਾਰੇ ਬੂਟੇ ਜਲਦੀ ਚੱਲ ਪੈਣਗੇ ਅਤੇ ਵਧੀਆ ਗਰੋ ਕਰਨਗੇ। ਧੰਨਵਾਦ ਦੋਸਤੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰਿਓ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ। ਧੰਨਵਾਦ ਦੋਸਤੋ।